ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ। ਗੱਲਬਾਤ ਕਰਦੇ ਆ ਭਾਈ ਨਰਾਇਣ ਸਿੰਘ ਚੌੜਾ ਦੇ ਸੰਬੰਧ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਨਰਾਇਣ ਸਿੰਘ ਚੌੜਾ ਉਹ ਸ਼ਖਸ ਨੇ ਜਿਨ੍ਹਾਂ ਨੇ ਸਾਰੀ ਉਮਰ ਜੇਲ੍ਹਾਂ ਦੇ ਵਿੱਚ ਕੱਟੀ ਆ ਤੇ ਡਬਲ ਐਮ ਏ ਆ, ਬੁੱਧੀਜੀਵੀ ਆ ਤੇ ਦਰਜਨਾਂ ਦੇ ਕਰੀਬ ਜਿਹੜਾ ਕਿਤਾਬਾਂ ਲਿਖ ਚੁੱਕਿਆ ਗਾ ਵੱਖ-ਵੱਖ ਮੁੱਦਿਆਂ ਦੇ ਆਧਾਰ ਤੇ। ਤੇ ਚਾਰ ਦਸੰਬਰ ਨੂੰ ਜਿਹੜਾ ਇੱਕ ਇਤਿਹਾਸ ਬਣ ਚੁੱਕਿਆ ਗਾ, ਸੁਖਬੀਰ ਬਾਦਲ ਜਦੋਂ ਤਨਖਾਹ ਲਾਈ ਜਾਂਦੀ ਆ, ਉਹਨੂੰ ਆਪਾਂ ਕਹਿ ਦਈਏ ਕਿ ਸੇਵਾ ਲਾਈ ਜਾਂਦੀ ਆ, ਤਾਂ ਸ੍ਰੀ ਅਕਾਲ ਤਖਤ ਤੋਂ ਜਥੇਦਾਰਾਂ ਵੱਲੋਂ ਤੇ ਹੱਥ ਵਿੱਚ ਉਹਦੇ ਵਰਸਾ ਹੁੰਦਾ ਤੇ ਚੋਲਾ ਪਵਾਇਆ ਜਾਂਦਾ ਤੇ ਗਲ ਦੇ ਵਿੱਚ ਤਖਤੀ ਪਾ ਕੇ ਉਹਨੂੰ ਵੀਲ ਚੇਅਰ ਤੇ ਜਿਹੜਾ ਘੰਟਾ ਘਰ ਚੌਂਕ ਦੇ ਬਾਹਰ ਜਿਹੜਾ ਬਿਠਾਇਆ ਜਾਂਦਾਗਾ ਕਿ ਤੂੰ ਪਹਿਰਾ ਰੱਖ ਇੱਥੇ, ਕਿ ਤੂੰ ਪਹਿਰੇਦਾਰੀ ਕਰਨੀ ਆ, ਸੇਵਾ ਕਰਨੀ ਆ, ਜਾਣੀ ਕਿ ਪਰ ਪਹਿਰੇਦਾਰੀ ਕਿਹੜੀ ਕਰਨੀ ਸੀ ਉਹਨੇ, ਸੇਵਾ ਕਿਹੜੀ ਕਰਨੀ ਸੀ ਉਹਨੇ? ਚਾਰੇ ਪਾਸੇ ਲੀਡਰਸ਼ਿਪ ਆ, ਫੋਰਸ ਨਾਲ ਆ, ਤੇ ਖਾ ਕੇ ਪਾਈਆ ਅੰਨ ਗਧੇ ਵਾਂਗੂ ਡਿੱਗ ਪੈਂਦਾ ਸੀ, ਐ ਅੱਖਾਂ ਮੀਚ ਲੈਂਦਾ ਸੀ। ਹੁਣ ਕਈ ਇੱਕ ਬੀਬੀ ਤਾਂ ਉਹਦੇ ਹੱਥ ਲਾ ਗਈ ਪੈਰਾਂ ਦੇ ਥੱਲੇ, ਉਹਨੂੰ ਐ ਲੱਗਿਆ ਕਿ ਪਤਾ ਨਹੀਂ ਮਹਾਂਪੁਰਸ਼ ਸੰਤ ਬੈਠੇ ਨੇ ਕੋਈ, ਕਿਉਂਕਿ ਅੱਜ ਕੱਲ੍ਹ ਜਿੰਨੇ ਸੰਤ ਤੁਹਾਨੂੰ ਲੱਗਦਾ ਕਿ ਬੜੀ ਬੜੀ ਗੋਗੜਾਂ ਵਧਾਈਆਂ ਹੋਈਆਂ ਨਾ, ਉਥੋਂ ਪਤਾ ਲੱਗ ਜਾਂਦਾ। ਇੱਕ ਜਿਹੜਾ ਮਾਫ ਕਰਨਾ ਇੱਕ ਗੱਲ ਕਹੂੰਗਾ ਕਿ ਗਿੱਟਿਆਂ ਤੇ ਇੱਕ ਝੋਲਾ ਹੁੰਦਾਗਾ, ਪਰ ਅੱਜ ਕਈਆਂ ਨੇ ਚੋਲਿਆਂ ਦੀ ਉਹਨਾਂ ਦੀ ਬਦਨਾਮੀ ਕੀਤੀ ਹੈ ਤੇ ਚੋਲੇ ਲਵੇੜੇ ਵੀ ਨੇ ਤੇ ਦਾਗ ਵੀ ਕਈ ਚੋਲਿਆਂ ਤੇ ਅੱਜ ਲੱਗ ਚੁੱਕੇ ਨੇ। ਖੈਰ, ਵਿਸ਼ਾ ਆਪਣਾ ਜਿਹੜਾ ਗਾ, ਭਾਈ ਨਰਾਇਣ ਸਿੰਘ ਚੌੜਾ ਜਦੋਂ ਐਕਸ਼ਨ ਕਰਦਾਗਾ, ਰਿਵਾਲਵਰ ਕੱਢਦਾਗਾ, ਤਾਣਦਾਗਾ, ਤੇ ਇੰਨੇ ਦੇ ਵਿੱਚੋਂ ਭਾਈ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਉੱਥੋਂ ਫੜਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾਗਾ। ਤੇ ਗ੍ਰਿਫਤਾਰ ਕਰਕੇ ਜਦੋਂ ਲਿਜਾਂਦਾ ਲਿਜਾਇਆ ਜਾਂਦਾ ਭਾਈ ਨਰਾਇਣ ਸਿੰਘ ਚੌੜੇ ਨੂੰ, ਤਾਂ ਮਗਰੋਂ ਇੱਕ ਅਕਾਲੀ ਦਲ ਦਾ ਸ਼ਖਸ ਆ ਜਸਪ੍ਰੀਤ ਸਿੰਘ, ਨਾਮ ਉਹਦਾ ਰਾਣਾ, ਪਠਾਨਕੋਟ ਤੋਂ ਆ, ਯੂਥ ਅਕਾਲੀ ਦਲ ਦਾ ਜਿਹੜਾ ਆਗੂ ਦੱਸਿਆ ਜਾ ਰਿਹਾ ਗਾ ਕਿ ਉਹ ਦਸਤਾਰਾਂ ਦੇ ਕੈਂਪ ਵੀ ਲਾਉਂਦਾ, ਤੇ ਪਰ ਉਹਨੇ ਕੀ ਕੀਤਾ, ਭਾਈ ਨਰਾਇਣ ਸਿੰਘ ਚੌੜੇ ਦੀ ਦਸਤਾਰ ਨੂੰ ਹੱਥ ਪਾਇਆ ਤੇ ਜਾ ਕੇ ਉਹਦੀ ਜਿਹੜੀ ਦਸਤਾਰ ਲਾਹ ਕੇ ਪੈਰਾਂ ਦੇ ਵਿੱਚ ਰੋਲ ਦਿੱਤੀ, ਪੈਰਾਂ ਦੇ ਵਿੱਚ ਸੁੱਟ ਦਿੱਤੀ।
ਤੇ ਉਹਦਾ ਐਕਸ਼ਨ ਲੈਂਦੇ ਹੋਏ ਦਲ ਖਾਲਸਾ ਦੇ ਪਰਮਜੀਤ ਸਿੰਘ ਮਾਂਡਾ ਤੇ ਹੋਰ ਸਿੱਖ ਜਥੇਬੰਦੀਆਂ ਨੇ ਜਿਹੜਾ ਉਹਦਾ ਇੱਕ ਐਕਸ਼ਨ ਲਿੱਤਾ। ਐਕਸ਼ਨ ਲੈਣ ਤੋਂ ਬਾਅਦ ਉਹਨੂੰ ਵੰਗਾਰਿਆ ਸਟੇਜ ਤੋਂ ਕਿ ਜਾਂ ਤਾਂ ਤੂੰ ਮਾਫੀ ਮੰਗ ਲਾ ਅਕਾਲ ਤਖਤ ਸਾਹਿਬ ਤੇ ਆ ਕੇ, ਤੇ ਨਹੀਂ ਤੇਰਾ ਹਾਸਲ ਜਿਹੜਾ ਉਹ ਮਾੜਾ ਹੋਵੇਗਾ। ਪਰ ਉਸ ਘਟਨਾ ਨੂੰ ਅੱਜ ਵੀਹ ਪੱਚੀ ਦਿਨ ਹੋ ਗਏ ਤੇ ਹੁਣ ਉਹੀ ਜਸਪ੍ਰੀਤ ਰਾਣਾ ਸਾਹਮਣੇ ਆਇਆਗਾ। ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਚਿੱਠੀ ਲਿਖੀ ਆ, ਚਿੱਠੀ ਵੀ ਚਿੱਠੀ ਵੀ ਕਿਵੇਂ ਲਿਖੀ ਆ ਉਹ ਵੀ ਤੁਹਾਨੂੰ ਸੁਣਾਉਣੇ ਆ। ਕਿਉਂਕਿ ਜਦੋਂ ਮਨ ਦੇ ਵਿੱਚ ਕਿਸੇ ਦੇ ਖੋਟ ਹੁੰਦਾਗਾ, ਜਦੋਂ ਪਾਪੀ ਪਾਪ ਕਰਦਾਗਾ, ਜਾਂ ਆਪਾਂ ਇਹ ਕਹਿ ਲਈਏ ਕਿ ਹੰਕਾਰ ਦਾ ਕਿੱਲਾ ਧੌਣ ਦੇ ਵਿੱਚ ਹੁੰਦਾਗਾ, ਜਾਂ ਤਾਂ ਇਹ ਕਹਿ ਲਓ ਕਿ ਵੀਹ ਪੱਚੀ ਦਿਨ ਉਹਦੇ ਹੰਕਾਰ ਦਾ ਜਿਹੜਾ ਕਿੱਲਾ ਸੀ ਧੌਣ ਦੇ ਵਿੱਚ ਰਿਹਾਗਾ, ਤੇ ਜਾਂ ਫਿਰ ਇਹ ਕਹਿ ਲਓ ਕਿ ਉਹ ਵੀਹ ਪੱਚੀ ਦਿਨ ਡਰਦਾ ਮਾਰਾ ਜਿਹੜਾ ਕਿ ਚੂਹੇ ਦੀ ਖੱਡ ਦੇ ਵਾਂਗੂ ਜਿਹੜਾ ਅੰਦਰ ਹੀ ਧੁੱਸ ਰੱਖਿਆ ਤੇ ਬਾਹਰ ਨਹੀਂ ਨਿਕਲਿਆ ਸਿੱਖ ਕੌਮ ਤੋਂ ਡਰਦਾ। ਜਾਂ ਫਿਰ ਇਹ ਕਹਿ ਲਈਏ ਕਿ ਸਿੱਖ ਕੌਮ ਨੇ ਇੰਨੀ ਵੰਗਾਰ ਪਾਈ ਉਹਦੀ, ਇੰਨੀ ਲਾਹ ਪਾ ਕੀਤੀ ਤੇ ਉਹਨੂੰ ਆਖਰ ਕਟਹਿਰੇ ਦੇ ਵਿੱਚ ਸਿੱਖ ਕੌਮ ਨੇ ਖੜਾ ਕਰਨ ਲਈ ਮਜਬੂਰ ਕਰ ਦਿੱਤਾ। ਉਹਨੂੰ ਇੰਨੀਆਂ ਲਾਹਨਤਾਂ ਪਾਈਆਂ ਕਿ ਦਸਤਾਰ ਤਾਂ ਚਾਹੇ ਦੁਸ਼ਮਣ ਦੀ ਵੀ ਹੋਵੇ, ਸਿੱਖ ਕੌਮ ਕਦੇ ਦਸਤਾਰ ਨਹੀਂ ਲਾਹੁੰਦੀ। ਅਪਰਾਧੀ ਜੋ ਵੱਡਾ ਤੋਂ ਵੱਡਾ ਵੀ ਹੋਵੇ, ਪਰ ਦਸਤਾਰ ਲਾਹੁਣਾ ਸਿੱਖ ਕੌਮ ਦਾ ਕੰਮ ਨਹੀਂ। ਸਿੱਖ ਕੌਮ ਦੇ ਲਈ ਸਭ ਤੋਂ ਵੱਡੀ ਉੱਚਮ ਸਾਡੇ ਗੁਰੂਆਂ ਨੇ ਬਖਸ਼ੀ ਹੈ ਦਸਤਾਰ। ਤੇ ਉਹਨੇ ਕੀ ਕੀਤਾ, ਆਪਣਾ ਅਹੁਦਾ ਲੈਣ ਦੇ ਲਈ ਆਪਣਾ ਜਣੀ ਪੂਛ ਨਹੀਂ ਮਾਰਦੇ ਹੁੰਦੇ, ਚਾਪਲੂਸ ਜਿਹਨੂੰ ਕਹਿ ਦਿੰਦੇ ਆ, ਅੱਜ ਵੀ ਕਈ ਮਾਰ ਰਹੇ ਆ ਚਾਪਲੂਸੀ ਦੇ ਹੱਦਾਂ, ਰੋਂਦੇ ਨੇ, ਬਿਲਕਦੇ ਨੇ, ਸੁਖਬੀਰ ਬਾਦਲ ਤੇ ਬਾਦਲਾ ਹੋ ਗਿਆ, ਐ ਹੋ ਗਿਆ। ਨਾ ਸੁਖਬੀਰ ਬਾਦਲ ਰੋਇਆ ਹੋਣਾ, ਨਾ ਉਹਦੀ ਘਰ ਵਾਲੀ ਰੋਈ ਹੋਣੀ, ਨਾ ਬੱਚੇ ਰੋਏ ਹੋਣਾ, ਪਰ ਚਾਪਲੂਸਾਂ ਦੀ ਇੱਥੇ ਜਿਹੜੀ, ਕਿਉਂਕਿ ਉਹਨਾਂ ਨੇ ਅਹੁਦੇ ਲੈਣੇ ਹੁੰਦੇ ਆ ਨਾ ਚਾਪਲੂਸਾਂ ਨੇ, ਕਿਸੇ ਨੇ ਮੰਤਰੀ ਦਾ ਅਹੁਦਾ ਲੈਣਾ, ਕਿਸੇ ਨੇ ਐਮ ਐਲ ਏ ਬਣਨਾ, ਕਿਸੇ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨਾ, ਕਿਸੇ ਨੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨਾ। ਇੱਥੋਂ ਤੱਕ ਇਹਨਾਂ ਦਾ ਹੈਸੀਅਤ ਆ, ਹੋਰ ਇਹਨਾਂ ਦੀ ਗਾਹਾਂ ਦੂਰ ਦੇਸੀ ਹੋਰ ਕੋਈ ਕੁਝ ਨਹੀਂ, ਕੋਈ ਸਿੱਖ ਕੌਮ ਦੇ ਨਾਲ ਕੁਝ ਵਾਸਤਾ ਨਹੀਂ। ਸਿਰਫ ਇਹਨਾਂ ਦਾ ਸੁਖਬੀਰ ਬਾਦਲ ਕਹਿੰਦੇ ਜੀ ਉਹਦਾ ਸਿੱਖ ਆ ਜੀ, ਉਹ ਤਾਂ ਬੜਾ ਵੱਡਾ ਸਿੱਖ ਆ ਜੀ, ਕਹਿੰਦੇ ਪਤਾ ਸਿੱਖ ਦਾ, ਇਸ ਕਰਕੇ ਗੁਨਾਹ ਕਬੂਲ ਕਰ ਲੈਣਾ। ਬਰਗਾੜੀ ਵਿੱਚ ਕਹਿੰਦਾ ਗੋਲੀ ਕਿਹਨੇ ਚਲਾਈ ਸੀ? ਅਕਾਲ ਤਖਤ ਦੇ ਜਥੇਦਾਰਾਂ ਨੇ ਪੁੱਛਿਆ, ਕਹਿੰਦਾ ਮੈਂ ਚਲਾਈ ਸੀ, ਮੈਂ ਮੈਂ ਆਰਡਰ ਦਿੱਤੇ ਸੀ। ਐਂ ਜੀ ਬੋਲਦਾ ਸੀ ਨਾ।
ਤੇ ਬਰਗਾੜੀ ਦੇ ਵਿੱਚ ਜਿਹੜੇ ਪੁਸਤ ਪਨਾਹ ਕਿਹਨੇ ਕੀਤੀ ਸੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ? ਕਹਿੰਦਾ ਹਾਂਜੀ ਕੀਤੀ ਸੀ। ਸੌਦਾ ਸਾਧ ਨੂੰ ਮਾਫੀ ਕਿਹਦੇ ਕਹਿਣ ਤੇ ਦਿੱਤੀ ਸੀ? ਕਹਿੰਦਾ ਜੀ ਮੇਰੇ ਕਹਿਣ ਤੇ ਦਿੱਤੀ ਸੀ। ਅਕਾਲ ਤਖਤ ਦੇ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਦੇ ਵਿੱਚ ਚੰਡੀਗੜ੍ਹ ਕਿਹਨੇ ਸੱਦਿਆ ਸੀ? ਕਹਿੰਦਾ ਮੈਂ ਹੀ ਸੱਦਿਆ ਸੀ। ਉਹ ਸਾਰੇ ਕਬੂਲਨਾਮੇ ਕਬੂਲ ਕਰ ਲਏ ਦੁਸ਼ਮਣ ਨੇ, ਪਾਪੀ ਨੇ ਸਾਰਾ ਕੁਝ ਜਿਹੜਾ ਕਬੂਲ ਕਰ ਲਿਆ ਕਿ ਉਹ ਵੀ ਕੀਤਾ ਜੀ ਮੈਂ, ਆਹ ਵੀ ਮੈਂ ਕੀਤਾ, ਆਹ ਵੀ ਮੈਂ ਕੀਤਾ। ਫਿਰ ਕਹਿੰਦੇ ਆ ਜੀ ਇਹਨੂੰ ਇੱਕ ਭਾਂਡੇ ਮਾਂਜਣ ਦੀ ਸੇਵਾ ਲਾ ਦਿਓ ਤੇ ਇੱਕ ਬਰਸਾ ਫੜ ਕੇ ਫੜਾ ਦਿਓ ਤੇ ਇਹਦੇ ਜਿਹੜੇ ਸਾਰੇ ਪਾਪ ਨੇ ਧੋਤੇ ਜਾਣਗੇ। ਇਹ ਦੁਸ਼ਟਾਂ ਦੇ ਪਾਪ ਇਸ ਤਰ੍ਹਾਂ ਨਹੀਂ ਧੋਤੇ ਜਾਂਦੇ ਕਿ ਤੁਸੀਂ ਭੁਲੇਖਾ ਪਾਇਆ ਹੋਇਆਗਾ। ਤੇ ਇਸ ਕਰਕੇ ਜਿਹੜਾ ਪਾਪ ਕੀਤੇ ਨੇ, ਪਾਪ ਨਹੀਂ ਗੱਜ ਬੱਜਰ ਕਰੈਕਟਾਂ ਕੀਤੀਆਂ ਨੇ, ਜਾਣ ਬੁੱਝ ਕੇ ਕੀਤੇ ਨੇ। ਇੱਕ ਤਾਂ ਅਣਜਾਣੇ ਵਿੱਚ ਹੁੰਦਾਗਾ ਕਿ ਕਿਸੇ ਤੋਂ ਹੋ ਜਾਵੇ, ਇੱਕ ਹੁੰਦਾਗਾ ਜਾਣ ਬੁੱਝ ਕੇ। ਜੇ ਜਾਣ ਬੁੱਝ ਕੇ ਕੀਤੀ ਸੀ ਤਾਂ ਹੀ ਸਾਰਾ ਕੁਝ ਮੰਨਿਆ। ਤੇ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੁਣ ਵਾਲੇ ਨੇ ਹੁਣ ਪੱਤਰ ਲਿਖਿਆ ਅਕਾਲ ਤਖਤ ਸਾਹਿਬ ਤੇ, ਕਹਿੰਦਾ ਜੀ ਮੈਂ ਤਾਂ ਪਹਿਲੀ ਗੱਲ ਤਾਂ ਕਹਿੰਦਾ ਮੈਂ ਦਸਤਾਰ ਲਾਈ ਨਹੀਂ, ਮੈਂ ਪੱਗ ਲਾਈ ਨਹੀਂ ਨਰਾਇਣ ਸਿੰਘ ਚੌੜੇ ਦੀ। ਕਹਿੰਦਾ ਚਲੋ ਜੇਕਰ ਮੈਂ ਫੇਰ ਵੀ ਸਿੱਖ ਸੰਗਤ ਨੂੰ ਲੱਗਦਾਗਾ ਕਿ ਮੈਂ ਪੱਗ ਲਾਈ ਆ ਤਾਂ ਮੈਂ ਖਿਮਾ ਦਾ ਜਾਚਕ ਹਾਂ, ਤੇ ਜਿਸ ਤਰ੍ਹਾਂ ਅਕਾਲ ਤਖਤ ਦਾ ਹੁਕਮ ਹੋਊਗਾ, ਜਿਸ ਤਰ੍ਹਾਂ ਅਕਾਲ ਤਖਤ ਸੇਵਾ ਲਾਊਗਾ, ਉਹ ਮੈਨੂੰ ਮਨਜ਼ੂਰ ਆ। ਇਹ ਜਸਪ੍ਰੀਤ ਸਿੰਘ ਰਾਣੇ ਨੇ ਇੱਕ ਜਿਹੜਾ ਪੱਤਰ ਲਿਖਿਆ, ਚਿੱਠੀ ਲਿਖਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਪਹਿਲੀ ਗੱਲ ਤਾਂ ਕਹਿੰਦਾ ਮੈਂ ਪੱਗ ਦਸਤਾਰ ਲਾਈ ਨਹੀਂ। ਤੁਸੀਂ ਵੀਡੀਓ ਦੇ ਵਿੱਚ ਬਾਰ-ਬਾਰ ਵੇਖਦੇ ਹੋ ਪਿੱਛੋਂ ਆਉਂਦਾ ਕਿ ਪਿੱਛੋਂ ਹੱਥ ਪਾ ਕੇ ਜਿਹੜਾ ਦਸਤਾਰ ਨੂੰ ਲਾਹ ਲੈਂਦਾਗਾ। ਜੇ ਉੱਥੇ ਵੀਡੀਓ ਕੈਮਰੇ ਨਾ ਹੁੰਦੇ ਤਾਂ ਇਹਨੇ ਕਹਿਣਾ ਸੀ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ ਜੀ, ਮੈਂ ਤਾਂ ਬਾਹਰਲੇ ਦੇਸ਼ ਗਿਆ ਹੋਇਆ ਸੀ, ਜਾਂ ਮੈਂ ਤਾਂ ਇੱਧਰ ਕੁਰੂਕਸ਼ੇਤਰ ਕਿੰਨੀ ਲੰਘਿਆ ਹੋਇਆ ਸੀ, ਜੰਮੂ ਕਸ਼ਮੀਰ ਕਿੰਨੀ ਲੰਘਿਆ ਹੋਇਆ ਸੀ। ਤੇ ਜੇਕਰ ਹੁਣ ਉੱਥੇ ਕੈਮਰਿਆਂ ਦੇ ਵਿੱਚ ਉਹਦੀ ਫੋਟੋ ਆ ਗਈ ਤੇ ਲਾਹਨਤਾਂ ਪਈਆਂ, ਸਿੱਖ ਕੌਮ ਨੇ ਵੰਗਾਰਿਆ। ਤੇ ਅੱਜ ਵੀ ਕਹਿੰਦਾ ਜੀ ਮੈਥੋਂ ਜੇਕਰ ਕਹਿੰਦਾ ਸਿੱਖ ਕੌਮ ਨੂੰ ਲੱਗਦਾਗਾ ਮੈਥੋਂ ਭੁੱਲ ਹੋਈ ਆ, ਦੇਖੋ ਜੇਕਰ ਕਹਿੰਦਾ ਸਿੱਖ ਕੌਮ ਨੂੰ ਲੱਗਦਾ, ਸਿੱਖ ਕੌਮ ਨੇ ਤਾਂ ਉਦੋਂ ਹੀ ਵੰਗਾਰਿਆ ਤੁਹਾਨੂੰ, ਉਦੋਂ ਹੀ ਕਹਿ ਦਿੱਤਾ ਸੀ ਕਿ ਦੁਸ਼ਟਾ ਤੂੰ ਪੱਗ ਲਾਹੀ ਆ, ਤੂੰ ਮਜੀਠੀਏ ਦਾ ਸਾਲਾ ਗਾ, ਲੋਕਾਂ ਨੇ ਇਹ ਗੱਲ ਕਹੀ ਸੀ। ਤੇ ਅੱਜ ਤੂੰ ਕਹਿੰਦਾਗਾ ਕਿ ਮੈਂ ਚੋਰੀਆਂ, ਜੇ ਮੈਨੂੰ ਅਕਾਲ ਤਖਤ ਤੇ ਮੈਂ ਚਿੱਠੀ ਭੇਜੀ ਅਕਾਲ ਤਖਤ ਤੇ ਜਥੇਦਾਰ ਮੈਨੂੰ ਜੋ ਸੇਵਾ ਲਾਉਣਗੇ, ਜੈ ਜੀ ਸੇਵਾ ਹੁਣ ਹਰਜਿੰਦਰ ਸਿੰਘ ਧਾਮੀ ਨੂੰ ਲਾਤੀ, ਉਹ ਧੀਆਂ ਭੈਣਾਂ ਦੀਆਂ ਗਾਲਾਂ ਕੱਢ ਦਿੱਤੀਆਂ, ਤਾਂ ਚੱਕੋ ਵੀ ਭਾਂਡੇ ਮਾਂਜਣ ਦੀ ਕਹਿੰਦੇ ਤੁਹਾਨੂੰ ਸਜ਼ਾ ਗਈ, ਜੋੜੇ ਸਾਫ਼ ਕਰਨ ਦੀ ਸਜ਼ਾ ਗਈ।
ਤੇ ਫਲਾਣੇ ਨੇ ਕਹਿ ਦਿੱਤਾ ਤੇ ਤੁਹਾਨੂੰ ਵੀ ਇਹ ਜੋੜੇ ਸਾਫ਼ ਕਰਨ ਦੀ ਸਜ਼ਾ ਹੈਗੀ। ਫਿਰ ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਮੈਂ ਇਹ ਅਕਾਲ ਤਖਤ ਸਾਹਿਬ ਤੇ ਕੋਈ ਉਂਗਲ ਨਹੀਂ ਠਾ ਰਿਹਾ ਜਾਂ ਸਵਾਲ ਨਹੀਂ ਠਾ ਰਿਹਾ, ਇਹ ਜਥਾ ਜਥੇਦਾਰਾਂ ਤੇ ਠਾ ਰਿਹਾਗਾ। ਕਠਪੁਤਲੀ ਬਣੇ ਹੋਏ ਨੇ ਜੋ ਜਥੇਦਾਰ ਅੱਜ। ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਉਹਨਾਂ ਦੀ ਸ਼ਾਨ ਨੂੰ ਨਾ ਕੋਈ ਮਿਟਾ ਸਕਿਆ ਤੇ ਨਾ ਹੀ ਕੋਈ ਮਿਟਾਉਣ ਦੀ ਹਾਸੀ ਕਰੇ ਤੇ ਨਾ ਹੀ ਉਹ ਆਪਣੇ ਆਪ ਦਾ ਉਹਦਾ ਪਰਿਵਾਰ ਮਿਟ ਜਾਂਦਾਗਾ ਜੋ ਅਕਾਲ ਤਖਤ ਨੂੰ ਮਿਟਾਉਣ ਦਾ ਯਤਨ ਕਰਦਾਗਾ। ਪਰ ਅਕਾਲ ਤਖਤ ਦੇ ਜਿਹੜੇ ਫੈਸਲੇ ਨੇ, ਉੱਤੇ ਬੈਠੇ ਨੇ ਜਿਹੜੇ ਕਠਪੁਤਲੀਆਂ ਬਣੇ ਹੋਏ ਨੇ ਜਥੇਦਾਰ ਆ, ਤੇ ਉਹਨਾਂ ਵੱਲੋਂ ਫੈਸਲੇ ਕੀ ਲੈਤੇ ਜਾਂਦੇ ਨੇ। ਇਸ ਕਰਕੇ ਸਿੱਖ ਕੌਮ ਦੇ ਵਿੱਚ ਜਿਹੜਾ ਵਿਦਰੋਹ ਹੋ ਰਿਹਾਗਾ, ਸੰਗਤਾਂ ਦੇ ਵਿੱਚ ਗੁੱਸਾ ਗਾ। ਜੇ ਸਹੀ ਤਰ੍ਹਾਂ ਸਹੀ ਟਾਈਮ ਅਕਾਲ ਤਖਤ ਦੇ ਜਥੇਦਾਰ ਫੈਸਲਾ ਲੈਂਦੇ ਤਾਂ ਅੱਜ ਸਿੱਖ ਕੌਮ ਦਾ ਆਹ ਹਾਸਰ ਨਹੀਂ ਹੋਣਾ ਸੀ ਜਿਹੜਾ ਅੱਜ ਹੋ ਰਿਹਾਗਾ। ਜਣਾ ਖਣਾ ਅੱਜ ਸਿੱਖ ਕੌਮ ਨੂੰ ਬੰਗਾ ਰਿਹਾਗਾ, ਜਣਾ ਖਣਾ ਅੱਜ ਸਿੱਖ ਕੌਮ ਦੀਆਂ ਪੱਗਾਂ ਲਾਹ ਰਿਹਾਗਾ। ਕਦੇ ਭਈਏ ਲਾਹ ਦਿੰਦੇ ਆ, ਕਿ ਭਈਆਂ ਦੇ ਰੂਪ ਦੇ ਵਿੱਚ ਆ ਜਸਪ੍ਰੀਤ ਰਾਣੇ ਵਰਗੇ ਲਾਹ ਦਿੰਦੇ ਆ, ਕਦੇ ਕੋਈ ਲਾਹ ਦਿੰਦਾਗਾ। ਕਦੇ ਦਿੱਲੀ ਡਿੱਗਦੀ ਹੁੰਦੀ ਸੀ ਅਕਾਲ ਤਖਤ ਦੇ ਪੈਰਾਂ ਦੇ ਵਿੱਚ ਆ ਕੇ, ਜਥੇਦਾਰਾਂ ਦੇ ਪੈਰਾਂ ਦੇ ਵਿੱਚ ਆ ਕੇ, ਤੇ ਅੱਜ ਅਕਾਲ ਤਖਤ ਦੇ ਜਥੇਦਾਰ ਦਿੱਲੀ ਦੇ ਪੈਰਾਂ ਦੇ ਵਿੱਚ ਡਿੱਗਦੇ ਆ। ਤੇ ਇਸ ਕਰਕੇ ਜਿਹੜਾ ਇਹ ਹੁਣ ਮਾਫੀਨਾਮਾ ਮੰਗ ਰਿਹਾਗਾ, ਗੋਲ ਮੋਲ ਕਰਕੇ ਮੰਗ ਰਿਹਾਗਾ। ਜੇ ਕਹਿੰਦਾ ਮੈਥੋਂ ਭੁੱਲ ਹੋ ਗਈ ਹੋਵੇ, ਜੇ ਕਰਨੀ ਤੂੰ ਕੀਤੀ ਆ, ਤੇਰੇ ਸਾਹਮਣੇ ਵੀਡੀਓ ਆਈ ਆ, ਜੇ ਨਾ ਵੀਡੀਓ ਆਉਂਦੇ ਫਿਰ ਅਸੀਂ ਮੰਨ ਲੈਂਦੇ ਕਿ ਨਾ ਤੂੰ ਕੀਤੀ ਹੋਵੇ। ਪਾਪ ਕਰਕੇ ਹੀ ਬੰਦਾ ਕਹਿੰਦਾ ਵੀ ਮੈਂ ਪਾਪ ਨਹੀਂ ਕੀਤਾ ਜੀ। ਦੇਖੋ, ਅਕਾਲ ਤਖਤ ਤੇ ਸੰਬੋਧਨ ਹੋ ਕੇ ਬੰਦਾ ਜਿਹੜਾ ਝੂਠ ਬੋਲਦਾ, ਇਸ ਤੋਂ ਵੱਡਾ ਨਿਰਗੁਰਾ ਤੇ ਪਾਪੀ ਤੇ ਦੁਸ਼ਟ ਬੰਦਾ ਕੀ ਹੋ ਸਕਦਾਗਾ। ਉੱਥੇ ਨੇ ਕਬੂਲ ਕਰਨਾ ਸੀ ਕਿ ਹਾਂ ਮੈਂ ਦਸਤਾਰ ਲਾਈ ਆ ਜੀ, ਮੈਥੋਂ ਗਲਤੀ ਹੋਈ ਆ, ਫਿਰ ਤਾਂ ਗੱਲ ਮੰਨਦੇ ਆ, ਫਿਰ ਤਾਂ ਗੱਲ ਬਣਦੀ ਆ। ਤੇ ਪਰ ਗਲਤੀ ਕਰਕੇ ਵੀ ਦਸਤਾਰ ਲਾਹ ਕੇ ਵੀ ਉਹ ਨਰਾਇਣ ਸਿੰਘ ਚੌੜਾ ਉਹ ਆਮ ਵਿਅਕਤੀ ਨਹੀਂ, ਉਹ ਬਾਦਲ ਵਰਗਿਆਂ ਵਰਗਾ, ਤੁਹਾਡੇ ਬਾਦਲ ਲਾੜੇ ਵਰਗਾ। ਸੰਘਰਸ਼ ਦੇਖਿਆ ਉਹਨੇ ਸਾਰੀ ਕੌਮ ਦੇ ਲਈ, ਆਪਣਾ ਸਾਰੀਆਂ ਜੇਲ੍ਹਾਂ ਕੱਢਤੀਆਂ ਉਹਨੇ, ਤਸੀਹੇ ਝੱਲੇ ਨੇ ਤੁਹਾਡੇ ਬਾਦਲ ਨੇ। ਬਾਦਲ ਕਹਿੰਦੇ ਉਹਨੂੰ ਨੰਗਾ ਕਰ ਕਰਕੇ ਕੁੱਟਿਆਗਾ, ਬਰਫ਼ ਤੇ ਪਾਇਆਗਾ, ਗੁਪਤ ਅੰਗਾਂ ਤੇ ਕਰੰਟ ਲਗਾਇਆਗਾ।
ਤਸੀਹੇ ਦਿੱਤੇ ਨੇ। ਇੱਕ ਗੁੱਸਾ ਉਹ, ਦੂਜਾ ਗੁੱਸਾ ਬੇਅਦਬੀਆਂ ਦਾ, ਜਿਹੜਾ ਤੁਸੀਂ ਪੁਸ਼ਤ ਪਨਾਹ ਕੀਤੀ ਬੇਅਦਬੀਆਂ ਨੂੰ ਵਾਲੇ ਨੂੰ। ਕਿਸ ਤਾਂ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਕੇ ਉਹਨਾਂ ਨੂੰ ਫਾਹੇ ਲਾਉਣਾ ਸੀ, ਕਿੱਥੇ ਉਹਨਾਂ ਦੀ ਰਾਖੀ ਕੀਤੀ ਤੇ ਤੁਸੀਂ ਉਹਨਾਂ ਨੂੰ ਲੁਕੋ ਕੇ ਰੱਖਿਆ। ਤੇ ਤੁਸੀਂ ਉਸ ਸੌਦਾ ਸਾਧ ਨੂੰ ਜਿਹਦੇ ਕਹਿਣ ਤੇ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਹਦੀ ਤੁਸੀਂ ਪੁਸ਼ਤ ਪਨਾਹ ਕੀਤੀ ਤੇ ਉਸ ਸਾਧ ਨੂੰ ਬਰੀ ਕਰਿਆ। ਬਰੀ ਕਰਨ ਤੋਂ ਬਾਅਦ ਕੀ ਹੋਇਆ? ਨੱਬੇ ਲੱਖ ਦੇ ਇਸ਼ਤਿਹਾਰ ਗੁਰੂ ਦੀ ਗੋਲਕ ਦੇ ਵਿੱਚੋਂ ਦਿੱਤੇ ਇਸ਼ਤਿਹਾਰ ਕਿ ਹਾਂ ਜੀ ਅਸੀਂ ਬਰੀ ਕਰਤਾ ਜੀ ਅਕਾਲ ਤਖਤ ਤੋਂ। ਤੇ ਫਿਰ ਜਦੋਂ ਸਿੱਖ ਕੌਮ ਨੇ ਫਿਰ ਰੌਲਾ ਪਾਇਆ, ਸਿੱਖ ਕੌਮ ਫਿਰ ਖੜੀ ਹੋਈ, ਫਿਰ ਇਹਨਾਂ ਦੇ ਗਲ ਦੀ ਹੱਡੀ ਬਣੀ ਇਹਨਾਂ ਜਥੇਦਾਰਾਂ ਦੀ। ਤੇ ਫਿਰ ਜੀ ਕਹਿੰਦੇ ਜੀ ਅਸੀਂ ਤਾਂ ਮਾਫੀਨਾਮਾ ਵਾਪਸ ਲੈਂਦੇ ਆ। ਆ ਸਾਰਾ ਕੁਝ ਬੰਦੀ ਦਾੜੀ ਵਾਲਾ ਹੁਣ ਤਾਂ ਦਾੜੀ ਖੁੱਲੀ ਛੱਡ ਕੇ ਰੱਖਣ ਲੱਗ ਗਿਆ ਚੀਮਾ। ਇਹਨੇ ਲੈਣ ਪਾਈ ਸੀ ਵਿੱਚ, ਉਹ ਦੱਸ ਰਿਹਾ ਪ੍ਰਦੀਪ ਕਲੇਰ ਆ ਕਿ ਇਹਦਾ ਸਾਧੂ ਸਾਧ ਨੇ ਤਾਂ ਕੋਈ ਮਾਫੀ ਨਹੀਂ ਮੰਗੀ, ਇਹਨਾਂ ਤਾਂ ਆਪਦੇ ਕੋਲ ਹੀ ਮਾਫੀਨਾਮਾ ਇੱਕ ਤਿਆਰ ਕਰ ਲਿਆ। ਤੇ ਵਿੱਚ ਉੱਥੋਂ ਜਿਹੜੀ ਪਹਿਲਾਂ ਹਿੰਦੀ ਚਿੱਠੀ ਆਈ ਸੀ, ਬਾਅਦ ਵਿੱਚ ਉਹ ਲੈਣਾ ਜੋ ਵੀ ਕੁਝ ਕੀਤਾ ਇਹਨਾਂ ਨੇ ਪਾਪੀਆਂ ਨੇ ਤੁਹਾਡੇ ਸਾਹਮਣੇ ਆ। ਹੁਣ ਨਰਾਇਣ ਸਿੰਘ ਚੌੜਾ ਜਲਦੀ ਬਰੀ ਹੋਣ ਵਾਲਾਗਾ, ਇਹ ਵੀ ਤੁਹਾਨੂੰ ਦੱਸ ਦਈਏ, ਕਿਉਂਕਿ ਉਹਦੇ ਕੋਲ ਨਾ ਤਾਂ ਉਹਨੇ ਜਿਹੜੇ ਫੜੇ ਹੋਏ ਸੀ ਬੰਦਿਆਂ ਨੇ ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਰਿਵਾਲਵਰ ਸੀ, ਨਰਾਇਣ ਸਿੰਘ ਕਹਿੰਦੇ ਚੌੜੇ ਉੱਤੇ ਨਹੀਂ ਚੱਲਿਆ, ਇਹ ਸੂਤਰਾਂ ਤੋਂ ਵੱਡੀ ਜਾਣਕਾਰੀ ਮਿਲੀ ਆ। ਤੇ ਕਹਿੰਦੇ ਉੱਥੇ ਜਿਹੜੇ ਫੜਿਆ ਸੀ ਪੁਲਿਸ ਮੁਲਾਜ਼ਮ ਸੀ ਮੌਕੇ ਤੇ, ਜਾਂ ਜਿਹੜੀ ਸਿੱਖ ਸੰਗਤ ਹੋਰ ਸੀ, ਬਾਦਲ ਦਲੀਏ ਜਿਹੜਾ ਲਾਣਾ ਹੋਰ ਸੀ, ਉਹਨਾਂ ਨੇ ਫੜ ਕੇ ਇੱਕ ਬਜ਼ੁਰਗ ਨੂੰ ਦਸ ਜਣਿਆਂ ਨੇ ਢਾਹ ਲਿਆ ਤੇ ਹੋ ਸਕਦਾ ਪਤਾ ਨਹੀਂ ਕਿਤੋਂ ਚੱਲ ਗਿਆ, ਇਹ ਹਵਾਈ ਫਾਇਰ ਆ ਉਹ। ਤੇ ਆਉਣ ਵਾਲਾ ਇਹ ਕੋਰਟ ਜਿਹੜਾ ਹੈਗਾ ਫੈਸਲਾ ਕਰ ਦੇਵੇ ਕਿ ਤੁਹਾਡੇ ਸਾਹਮਣੇ ਆਵੇਗਾ। ਪਰ ਦੁਸ਼ਟਾਂ ਨੂੰ, ਪਾਪੀਆਂ ਨੂੰ ਕਦੇ ਮਾਫੀ ਨਹੀਂ ਦਿੱਤੀ ਜਾਂਦੀ। ਮਾਫੀ ਤਾਂ ਦਿੱਤੀ ਜਾਂਦੀ ਹੈ ਜੇ ਗੱਲ ਸਹੀ ਤਰੀਕੇ ਦੇ ਨਾਲ ਮੰਗਣ, ਜੇ ਗੋਲ ਮਟੋਲ ਗੱਲਾਂ ਕਰਕੇ ਮੰਗਣ ਤਾਂ ਸਿੱਖ ਕੌਮ ਮੈਨੂੰ ਨਹੀਂ ਲੱਗਦਾ ਕਿ ਮਾਫ ਕਰੂਗੀ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।